ਤੋ ਗੇ ਕਾਰਨ ਚ ਪੁੱਛੇ ਸੋ ਪਹਿਲੀਆਂ ਸਰਕਾਰਾਂ ਨੇ ਮੇਰੇ ਵੀਰੋ 10 ਸਾਲ ਅਕਾਲੀ ਦਰ ਨੇ ਹਟਾਏ ਫਿਰ 5 ਸਾਲ ਹਟਾਏ ਕਾਂਗਰਸ ਨੇ ਇਨ੍ਹਾਂ ਸਰਕਾਰਾਂ ਨੇ ਨਸ਼ੇ ਦੇ ਖਿਲਾਫ ਇੱਕ ਵੀ ਕਦਮ ਨਹੀਂ ਚੁੱਕਿਆ ਜਿੰਨੇ ਕਦਮ ਚੁੱਕੇ ਆ ਨਸ਼ੇ ਦੇ ਨਸ਼ੇ ਨੂੰ ਬਲੋਕਰੀ ਦੇਣ ਵਾਸਤੇ ਚੁੱਕੇ ਸੋ ਸਾਡੀ ਆਮ ਆਦਮੀ ਪਾਰਟੀ ਦੇ ਸਰਕਾਰ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਜੋ ਪ੍ਰਾਦਾ ਕੀਤਾ ਆ ਉਹਦੇ ਵਿੱਚ ਸਾਡੇ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਹੈ ਕਿ ਸਾਡਾ ਵੀ ਫਰਜ਼ ਬਣਦਾ ਆ ਜਨਤਾ ਦਾ ਆਮ ਪਾਗਲਿਕ ਦਾ ਮਾਮਾ ਦਾ ਭੈਣਾ ਦਾ ਵੀ ਆਪਣੇ ਬੱਚਿਆਂ ਨੂੰ ਰੋਕੀਏ ਕਿਤੇ ਆਉਂਦੇ ਜਾਂਦੇ ਜਦੋਂ ਘਰੋਂ ਮੋਟਰਸਾਈਕਲ ਲੈ ਕੇ ਨਿਕਲਦੇ ਆ ਸਾਡਾ ਫਰਜ਼ ਬਣਦਾ ਵੀ ਉਹਨਾਂ ਨੂੰ ਪੁੱਛੀਏ ਕਿੱਥੇ ਜਾਂਦੇ ਜੇ ਤੇ ਕਿੱਥੋਂ ਆਏ ਜੀ ਇਹ ਚੀਜ਼ਾਂ ਦਾ ਸਾਨੂੰ ਵੀ ਧਿਆਨ ਦੇਣਾ ਪਊਗਾ ਤਾਂ ਹੀ ਸਾਡਾ ਆਉਣ ਵਾਲਾ ਜਿਹੜਾ ਪੰਜਾਬ ਆ ਫਿਰ ਤੋਂ ਪੰਜਾਬ ਬਣੂਗਾ ਕਿਉਂਕਿ ਜੇ ਨੌਜਵਾਨ ਪੀੜੀ ਬਚੂਗੀ ਤੇ ਤਾਂ ਹੀ ਪੰਜਾਬ ਬਚਣਾ ਜੀ ਪਹਿਲੀਆਂ ਸਰਕਾਰਾਂ ਨੇ ਦੇ 15 ਸਾਲ ਜਿਹੜੇ ਬੀਤੇ ਆ ਹੋਰ ਵੀ ਜਦੋਂ ਪਹਿਲਾਂ ਵੀ ਹੈਗੇ ਜਿਹੜੇ 15 ਸਾਲ ਤੋਂ ਜਿਹੜਾ ਜ਼ਿਆਦਾ ਹੋਇਆ ਹੈ ਇਹ ਕੰਮ ਸਾਡੀ ਨੀਂਦ ਜਿੰਦਗੀ ਖਰਾਬ ਕਰ ਦਿੱਤੀ ਸੌਂ ਦੁਕਾਨਾਂ ਨੇ ਚੁਕਾਇਆਂ ਆਲਾਕੀ ਕੋਈ ਬੰਦੇ ਜਦੋਂ ਕਰਾਦੀ ਕਰਦੇ ਦੇਖੋ ਜਦੋਂ ਆਪਾਂ ਨੂੰ ਕੰਮ ਕਰਨਾ ਹੈ ਨਾ ਵਿਰੋਧ ਤੇ ਪਹਿਲਾ ਵਾ ਰੋਡ ਪਹਿਲਾ ਨਵਾਂ ਤੇ ਜਦਿਆਂ ਸਮਰਦਾ ਵਾ ਸਰਕਾਰ ਤੋਂ ਵੀ ਅੰਦਰੋਂ ਨਾ ਮੋੜੀ ਖੁੱਲ੍ਹਰ ਮਿਲਦਾ ਸੋ ਕੁੱਝ ਬੰਦੇ ਨੇ ਲੋਰੀ ਜਿਹੜੀ ਬੇਨਤੀ ਤੁਹਾਨੂੰ ਹੋਈ ਆ ਕਿ ਸਾਡੇ ਜੇ ਸਾਡੀ ਸਾਡੇ ਨਾਗਰਿਕ ਬੇਨਤੀ ਕਰੂਗਾ ਆਪਣੀ ਪੰਜਾਬ ਕੋਲ ਦੇ ਪਿੰਡਾਂ ਤਰਫੋਂ ਕਿ ਸਾਡੇ ਪਿੰਡਾਂ ਦੇ ਉਦੋਂ ਦੇ ਕਲਾ ਕੋ ਗਰਾੜਾ ਕੀਜੇ ਨਾ ਕਰਦੇ ਸਾਡੇ ਕੋ ਉਦੋਂ ਦੇ ਕਲਾ ਕੋ ਸਕੂਲਾ ਘਰੋ ਸਕੂਲ ਜਿਹੜਾ ਉਦੋਂ ਦੇ ਫੁੱਟ ਦਾ ਕਾਰਨ ਵਿੱਚ ਕੋਈ ਖਸ ਹੋ ਗਿਆਗਾ ਉਦੋਂ ਦੇ ਕਲਾ ਦੇ ਵਿੱਚ ਕੋਈ ਖੇੜ ਆਪਾਂ ਇਹ ਨਸ਼ੇ ਦਾ ਜਿਹੜੀ ਕੋੜ ਦੀ ਬਿਮਾਰੀ ਆ ਇਹਨੂੰ ਪੰਜਾਬ ਤੋਂ ਖਤਮ ਕਰਨਾ ਤੇ ਆਪਣੀ ਨੌਜਵਾਨ ਜਵਾਨੀ ਜਿਹੜੀ ਆ ਉਹ ਬਚਾਉਣੀ ਹੈ ਸੋ ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਕਿਤੇ ਨਾ ਕਿਤੇ ਇਸ ਅੱਗ ਦਾ ਸੇਕ ਜਿਹੜਾ ਨਾ ਉਹ ਘਰ-ਘਰ ਤੱਕ तकरीबन तकरीबन ਪਹੁੰਚ ਹੀ ਗਿਆ ਕਈਆਂ ਮਾਂ ਮਾਪਿਆਂ ਨੂੰ ਪਤਾ ਵੀ ਸਾਡੇ ਮੁੰਡਾ ਨਸ਼ਾ ਕਰਦਾ ਤੇ ਕਈਆਂ ਨੂੰ ਅਜੇ ਨਹੀਂ ਪਤਾ ਪਰ ਜਦੋਂ ਕਿਸੇ ਮਾਂ ਨੂੰ ਪਤਾ ਲੱਗੂ ਕਿ ਮੇਰਾ ਨੌਜਵਾਨ ਪੁੱਤ ਜਿਹਦੇ ਤੋਂ ਮੈਂ ਬੜੀਆਂ ਆਸਾਂ ਲਾਈਆਂ ਸੀਗੀਆਂ ਉਹ ਮੇਰਾ ਪੁੱਤ ਜਿਹੜਾ ਨਸ਼ੇ ਦੀ ਭੇਟ ਚਰਨ ਵਾਲਾ ਜਾਂ ਆਉਣ ਵਾਲੇ ਦਿਨਾਂ ਵਿੱਚ ਤਕਰੀਬਨ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਬੰਦਾ ਟੀਕੇ ਲਾਉਣ ਲੱਗ ਗਿਆ ਉਹਦੇ ਪਰਮਾਤਮਾ ਹੀ ਆ ਕਿਤੇ ਉਹਨੂੰ ਦੂਜਾ ਜੀਵਨ ਦੇ ਦੇ ਨਹੀਂ ਤੇ ਭਲੀ ਉਸ ਸਪੈਸ਼ਲ ਮਹਿਮਾ ਉਸ ਗੱਸ਼ਿਆਂ ਬੋਲ ਕੇ ਚਲਾਈ ਜਾ ਰਹੀ ਆ ਕਿ ਕਿਸ ਬੰਦੇ ਚਾਚੇ ਸੀ ਸਾਰੇ ਤੁਹਾਡੇ ਪਿੰਡ ਚੋਂ ਹੋਏ ਆ ਉਸ ਗੱਸ਼ਿਆਂ ਬੰਦੋਂ ਬਿਲਕੁਲ ਸਹੀ ਗੱਲ ਆ ਕਿ ਇਹ ਗੱਸ਼ਿਆਂ ਬੋਲ ਕੇ ਉਹ ਮਹਿਮਾ ਜਿੱਤ ਹੋਣੀ ਲੜੀ ਜਾਵੇਗੀ ਕੋਈ ਕੰਗਰੂ ਕਿਉਂਕਿ ਸਾਡੇ ਪੰਜਾਬ ਦਾ ਸਵਸ਼ਿਆ ਨੇ ਹੁਣ ਤੱਕ ਬਹੁਤ ਜ਼ਿਆਦਾ ਅਕਸਰ ਕੀਤਾ ਹੈ ਤਿੰਨ ਭੈਣਾਂ ਦੇ ਲਈ ਕਿਹੜੇ ਕਿਹੜੇ ਵੱਡੇ ਜਿਨ੍ਹਾਂ ਦੇ ਸਰੀਰ ਸੀਗੇ ਉਹ ਕਨਿਤਜੀ ਸਿਰਜ ਨਾਲ ਉਸ ਪੁਨੀਆ ਤੋਂ ਅਲੱਗ ਦਾ ਤੈਅ ਦੇ। ਉਹਨਾਂ ਪਿਤਾਵਰ ਜੀ ਆਲੋ ਰੇਗਾ ਜਿਨ੍ਹਾਂ ਨੇ ਕਿਸ ਤਾਸ ਨਾਲ ਉਹਨਾਂ ਬੱਚਿਆਂ ਨੂੰ ਪਾਲਿਆ ਸੀ ਇਹ ਸਾਡੇ ਬੁਢਾਪੇ ਦਾ ਸਹਾਰਾ ਬਣ ਗਏ ਪਰ ਉਹਨਾਂ ਨੂੰ ਉਹਨਾਂ ਬਿਤਾਵਾਂ ਨੂੰ ਹੀ ਮੁੰਡਾ ਦੇ ਕੇ ਉਹਨਾਂ ਦੀ ਅਰਜੀ ਨੂੰ ਸ਼ਾਨ ਘਰ ਪਾਕ ਤੇ ਜਾਣਾ ਜਿਵੇਂ ਪਿੰਡਾਂ ਦੇ ਵੀਰਾਂ ਨੇ ਦੱਸਿਆ ਬਾਕੀ ਆਲੇ ਨੇ ਜਿਹੜੇ ਪਰਣੀ ਨੇ ਨੂੰ ਵਿਚਾਰਾ ਰੋਕੇ ਸਾਡੀ ਪੰਜਾਬ ਸਰਕਾਰ ਵੱਲੋਂ ਕਿ ਜਿਹੜੀ ਜਨ ਅਸ਼ੇਲੇ ਖਲਾਫ ਦੇ ਜਿਹਨੇ ਹਮ ਚਲਾਈ ਗਈ ਆ ਜਿਹਦਾ ਨਾਂ ਯੁੱਧ ਨਸ਼ੇ ਵਿਰੋਧ ਰਿਹਾ ਕਿਹਾ ਔਰ ਆਪਾਂ ਉਸ ਮਸੂਵਾਕ ਤੇ ਸਰਦਾਰ ਹੋਏ ਕਿਉਂਕਿ ਕਿਤਨਾ ਕਿਤੇ ਇਹ ਗੱਲ ਚੱਲਦੀ ਆ ਕਿ ਜਿਹੜੇ ਨਸ਼ਿਆਂ ਪਿੰਡਾਂ ਦੇ ਵਿੱਚ ਹੈਗੇ ਔਰ ਬੱਖ-ਬੱਖ ਸਰਕਾਰਾਂ ਸਰਕਾਰਾਂ ਨੇ ਹਰ ਇੱਕ ਕੋਸ਼ਿਸ਼ ਕੀਤੀ ਪਰ ਜਿੰਨੀ ਸੰਜੀਦਗੀ ਦੇ ਨਾਲ ਐਕੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਆ ਮੈਂ ਇੱਥੇ ਜੇ ਤੁਹਾਡੇ ਕੋਲ ਕੋਈ ਕਿੱਡਾ ਕਿ ਹੋਇਆ ਤਾਂ ਸਾਡੇ ਆਪੂ ਮੀਡੀਆ ਨੂੰ ਹੋਰ ਜਿੰਨੀ ਚੱਲਦੀਆਂ ਕੇਸ ਬੰਦ ਦੇ ਵਿੱਚ ਜਿਹੜੇ ਅਫਸਰ ਵੀ ਹੁੰਦੇ ਆਹੀ ਮਿਹਰੇ ਆ ਸਾਰੇ ਉਹਨੇ ਕੋਈ ਸਾਨੂੰ ਮੌਕੇ ਨਾ ਦੇ ਕੇ ਰਿਪੋਰਟਾਂ ਉਹਦੀਆਂ ਕੀ ਪਤਾ ਕਿ ਨਾਲ ਕੋਈ ਨਸ਼ਾ ਪੜਿਆ ਕਿਨੇ ਬੰਦੇ ਪੜੇ ਕਿਨੇ ਵੇਚਣ ਵਾਲੇ ਬੜੇ ਕਿਨੇ ਉਹਨੂੰ ਬੜੀ ਤਰੀਕੀ ਦੇ ਨਾਲ ਸਰਕਾਰ ਜਿਹੜੀ ਲੱਗੀ ਹੋਈ ਹੈ। ਮੇਰੇ ਵੀਰੋ ਵੇਖੋ ਇਹ ਨਸ਼ਾ ਇਹਨਾਂ ਭਾਨਕ ਦਾ ਨਸ਼ਾ ਮਾੜਾ ਨਸ਼ਾ ਤੇ ਜਿਹਨੂੰ ਨਸ਼ੇ ਇਸ ਕਰਮ ਦੇ ਵਿੱਚ ਪਾਇਆ ਜਾਂਦੇ ਆ। ਉਹ ਫਿਰ ਪਰਿਵਾਰ ਨੂੰ ਪਤਾ ਬਰਨਾ ਨਹੀਂ ਸਕਦਾ ਕਿ ਉਹਨਾਂ ਦਾ ਜ਼ਿੰਦਗੀ ਦੀ ਜੜ੍ਹ ਧੜਕੀ ਦੇ ਨਰਕੀ ਹੈ ਇੱਥੇ ਨਾ। ਜਦੋਂ ਨਸ਼ਾ ਕਰਕੇ ਮੰਨਦਾ ਭੈਣ ਨੂੰ ਭੈਣ ਨਹੀਂ ਸਮਝਦਾ ਮਾਂ ਨੂੰ ਮਾਂ ਨਹੀਂ ਸਮਝਦਾ ਪੁੱਤ ਨੂੰ ਪੁੱਤ ਨਹੀਂ ਸਮਝਦਾ ਘਰਾਂ ਦੇ ਭਾਂਡਿਆਂ ਤੱਕ ਉੱਚਾ ਰੱਜ ਜਦੋਂ ਵੇਚੋਗਾ ਫਿਰ ਉਸ ਪਰਿਵਾਰ ਕੋਤੇ ਕੀ ਮੁਸੀਬਤیں ਬੁਸਤਵਾ ਹੋਣਗੀਆਂ ਜਦੋਂ ਆਪਾਂ ਕਈਆਂ ਇਹ ਗੱਲ ਸੋਚ ਲਏ ਨੇ ਕਿ ਭਈ ਸਾਹੀ ਦੇ ਬੜੀ ਸੌਕੇ ਨੂੰ ਨਹੀਂ ਕਰਨੇ ਆ ਸਾਡੇ ਪਰਿਵਾਰ ਬਚਿਆ ਤੇ ਅਸੀਂ ਕੀ ਕਿਸੇ ਮਾੜੇ ਮੁੰਡੇ ਦੀ ਚੰਗਿਆ ਕਰਕੇ ਵੈਰ ਤੋਂ ਆਂ ਕਿ ਮਰਦਾ ਪਾ ਵੀ ਪਿੱਛੇ ਹੀ ਸੋਚ ਲਈ ਨੇ ਪਰ ਨਹੀਂ ਜੇ ਆਪਾਂ ਪਰਿਵਾਰ ਬਜੇ ਜੇ ਗਵਰਨਰ ਦੇ ਘਰ ਆ ਗਏ ਵੀ ਸੇਖਣਾ ਕਿ ਦੇ ਆਪਾਂ ਨੂੰ ਹੀ ਰਹਿਣਾ ਕੋਸ਼ਿਸ਼ ਕਰੋ ਦੀ ਆਗਰ ਦੇ ਜੀ ਵੀ ਇਹ ਸਾਡੇ ਦਾ ਸੇਖ ਹੀ ਰੱਖੋਗੇ ਉਹਦੇ ਪਰਿਵਾਰ ਨੂੰ ਉਹਦੇ ਬੱਚਿਆਂ ਨੂੰ ਵੀ ਆਪਾਂ ਸਮਝਾਈਏ ਜੇ ਪਿਆਰ ਨਾਲ ਸਮਝੇ ਠੀਕ ਆ ਸਰਕਾਰ ਨੇ ਵੀ ਕਹਿੰਦੀ ਆ ਕਿ ਕੋਈ ਨਾਜ ਕਰਾਉਣਾ ਕੋਈ ਹੁਣ ਅਸੀਂ ਦੇ ਦੇਚਨ ਸਾਇਕੋਮੈਟਰੀ ਵਿੱਚ ਵੀ ਲੈ ਕੇ ਜਾਵਾਂਗੇ ਹੁਣ ਸਰਕਾਰ ਮਨ ਦਾ ਫਿਰ ਆਜੂਗਾ ਮੈਂ ਪਿਛੇ ਜੇ ਕਿਤੇ ਨਾ ਤਰੀਖ ਕੋ ਸਾਰੇ ਪਿੰਡਾਂ ਵਿੱਚ ਕੋਈ ਤਾਰ ਕੋਈ ਮੁੰਡਾ ਮਿਲਿਆ ਜਿਹੜਾ ਕਹਿੰਦਾ ਕਿ ਮੈਂ ਆਪਦਾ ਨਾਜ ਕਰਾਉਣਾ ਕਰਾਂ ਆਹੋ ਗਾਇਬ ਹੋ। ਉਸ ਵੇਸ ਕਰਕੇ ਆਪਾਂ ਸਾਡੇ ਤੱਕੇ ਹੋ ਕੇ ਅੱਜ ਇਹ ਫੌਮ ਕਰੀਏ ਕਿ ਅਸੀਂ ਕਿਸੇ ਮਾਰਦੇ ਬੰਦੇ ਦੀ ਮਤਲਬ ਨਹੀਂ ਕਰਾਂਗੇ। ਜਿਹੜਾ ਜਨਸ਼ਾਹ ਦੇ ਇੰਦਾ ਮੈਨੂੰ ਯਾਦ ਆ ਜਿਤਨਾ ਸਰਪੰਚ ਸਾਹਿਬ ਮੈਨੂੰ ਮਿਲਣਾ ਹੈ। ਬੜੀ ਮਧੀ ਆ ਬੀ ਇਹਨਾਂ ਦੀ ਗੱਲ ਲੱਗੀ। ਉਸ ਤੋਂ ਪਹਿਲਾਂ ਵੀ ਇੱਕ ਦੋ ਬੰਦਿਆਂ ਨੇ ਮੇਰੇ ਕੋਲੋਂ ਤੁਹਾਡੇ ਸਰਪੰਚ ਸਾਹਿਬ ਦੀ ਸੁਣਤੀ ਦੀ ਮੈਨਾਂ ਨੂੰ ਦੱਸੇ ਪੜ ਗਿਆ। ਪਰ ਸਰਪੰਚ ਸਾਹਿਬ ਇਹਨਾਂ ਨੂੰ ਬੜੇ ਮੇ ਕੋ ਪਹਿਲਾਂ ਹੀ ਕੱਢ ਦਿੱਤੋ ਪੜ ਗਿਆ। ਠੀਕ ਹੈ ਮੈਂ ਇਹ ਨਹੀਂ ਆਦਾ ਕਿ ਸਾਡੇ ਬੜੀ ਦਸਤੂਰਾਂ ਵਾਲੇ ਮਾੜਿਆ ਮੈਂ ਗੱਲ ਨਹੀਂ ਜਿੰਦਾ। ਪਰ ਮੈਡੀਕਲ ਸਟੋਰ ਵਾਲੇ ਵੀ ਇਹਨਾਂ ਨੂੰ ਇਹ ਗੱਲ ਸਮਝ ਨਹੀਂ ਚਾਹੁੰਦੀਆਂ ਕਿ ਯਾਰ ਅਸੀਂ ਕਿਹੜੇ ਕੰਮਾਂ 'ਚ ਲਈਏ ਅਪਿਛੇ ਜੇਕਰ ਹੋਣਾ ਬੜਾ ਚਲਿਆ ਤੇ ਜਿਹੜਾ ਨੇ ਕਹਿੰਦੇ ਸੀ ਸਰਕਾਰ ਤੋਂ ਚੇਤਾਵਨੀ ਦਿੱਤਾ ਉਹ ਮੁੱਢੇ ਮੈਡੀਕਲ ਸਟੋਰਾਂ ਵਾਲੇ ਬੋਲਦੇ ਆ ਕਿ ਇਹ ਕਲਾ ਆਮ ਚੱਲਦੀਆਂ ਆ ਗਿਆ ਪਾਣੋ ਦਿੱਕੀਆਂ ਭਾਵੇਂ ਸੱਖੀ ਤੇ ਨਾ ਆਇਆ ਪਰ ਤਾਂ ਲੇਖਣ ਤਾਂ ਆ ਰਹੇ ਟੀਮ ਇਹਨਾਂ ਬਾਰੇ ਕਰਕੇ ਇਹ ਨਸ਼ਿਆਂ ਤੋਂ ਜੇ ਬਚਣਾ ਜੀਐਮ ਸਾਹਿਬ ਨੇ ਕਿਹਾ ਕਿ ਮੈਂ ਕੋਈ ਪਿੰਡੇ ਹੋ ਜਾਣੀ ਰਹਿਤ ਨਹੀਂ ਕਿਤੇ ਮੈਕਰਾਉਂਡ ਨਹੀਂ ਜਾਈ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਬੱਚਿਆਂ ਨੂੰ ਅਸੀਂ ਨਸ਼ੇ ਤੋਂ ਬਚਾਉਣਾ ਤਾਂ ਉਹਨਾਂ ਨੂੰ ਕਰਾਉ ਦੇਣਾ ਹੈ। ਬਰਾਉਂਡ ਦੇ ਵਿੱਚ ਉਹਨਾਂ ਨੂੰ ਅਸੀਂ ਨਹੀਂ ਪਿੱਟਾਂ ਵੀ ਲੈ ਕੇ ਜਾਵਾਂਗੇ ਸਭ ਕੋਈ ਲੈ ਕੇ ਜਾਵਾਂਗੇ। ਪਿੰਡਾਰੇ ਥੋੜਾ ਜਿਹਾ ਹੀ ਲਾਭਸੀਲਾ ਕਰਨ ਮੈਂ ਉਹਨਾਂ ਨੂੰ ਲੈ ਕੇ ਜਾਇਆ ਕਹਿੰਦਾ ਬਰਾਉਂਡ ਦੇ ਵਿੱਚ ਇਹਨਾਂ ਨੂੰ ਬਿਮਾਰ ਦੇ ਪਾਸੇ ਲਾ ਦਾਂਗੇ। ਬਹੁਤ ਵਧੀਆ ਗੱਲ ਤਾਂ ਲਿਖਵਾਨੀ ਪਿੰਡ। ਚੰਨੰਦੇ ਦੀ ਕਿਤੇ ਵੱਡੀ ਟੀਮ ਨਹੀਂ ਜਿਸ ਨੂੰ ਤਰਵਾ ਦਿੱਤਾ। ਨਸ਼ਿਆਂ ਦੇ ਖਿਲਾਫ ਇੱਕ ਇੱਕ ਹੋ ਕੇ ਸੌਂ ਖਾਂਦੇ ਹਾਂ। ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਪਿੰਡ ਦੇ ਪਰਿਵਾਰ ਬਣ ਕੇ ਕੰਮ ਕਰਾਂਗੇ ਪਰਿਵਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵੇਚਣ ਦੇਵਾਂਗੇ ਨਸ਼ਾ ਨਹੀਂ ਵੇਚਣ ਦੇਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕੁਰੂ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਨ੍ਹਾਂ ਨੂੰ ਨਸ਼ਾ ਛੁਡਾਉਣ ਲਈ ਸਮਝਾਵਾਗੇ ਅਸੀਂ ਉਨ੍ਹਾਂ ਨੂੰ ਨਸ਼ਾ ਛੁਡਾਉਣ ਲਈ ਸਮਝਾਵਾਗੇ ਜਿੰਨਾ ਨੂੰ ਮੋੜ ਹੋਵੇਗੀ ਜਿੰਨਾ ਨੂੰ ਮੋੜ ਹੋਵੇਗੀ ਅਸੀਂ ਉਨ੍ਹਾਂ ਨੂੰ ਨਸ਼ਾ ਨਸ਼ਾ ਮੁਕਤੀ ਸੰਮੇਟ ਨੂੰ ਪਹੁੰਚੀ ਕਰਵਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਫੋਟੋ ਵੀ ਜਮਾਨਤ ਨਹੀਂ ਕਰਾਵਾਂਗੇ ਜਮਾਨਤ ਨਹੀਂ ਕਰਾਵਾਂਗੇ ਅਸੀਂ ਪਿੰਡ ਦੇ ਕਿਸੇ ਵੀ ਹੋਰ ਵਿਅਕਤੀ ਨੂੰ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜਮਾਨਤ ਦੇਣ ਤੋਂ ਰੋਕਾਂਗੇ ਜਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਮਸਲਮੁਤ ਬਣਾਵਾਂਗੇ ਬੁਲੇ ਸੋਨਹਾਰ ਸੋਨਹਾਰ ਜੈ ਹਾਰੇ ਨਕਰ ਦਾ ਧੰਨਵਾਦ ਜੀ ਆਪਣਾ ਨਾਮ ਤੁਸੀਂ ਸਰਦਾਰ ਹਰਜੀਤ ਸਿੰਘ ਜੀ ਸਰਪੰਚ ਹਾਜੀ ਸਰਪੰਚ ਸਾਹਿਬ ਅੱਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਤੁਹਾਡੇ ਪਿੰਡ ਵਿੱਚ ਪਹੁੰਚੇ ਨੇ ਕੀ ਕਰਨਾ ਚਾਹੁੰਦੇ ਹੋ ਸਰ ਅਸੀਂ ਸਤਾਰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਦੇ ਮਹਿੰਮ ਚਲਾਈ ਆ ਅੱਜ ਹਲਕਾ ਦੇ ਇੰਚਾਰਜ ਸਦਤ ਤਲਬੀਰ ਸਿੰਘ ਦੀ ਗਿੱਲ ਸਾਹਿਬ ਅੱਜ ਸਾਡੇ ਨਗਰ ਪਿੰਡ ਉਦਯੋਗ ਕਲਾ ਵਿੱਚ ਪਹੁੰਚੇ ਨੇ ਮੈਂ ਇਹਨਾਂ ਦਾ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਅਸੀਂ ਤਲਾਈ ਆ ਅਸੀਂ ਇਹਨਾਂ ਦੇ ਨਾਲ ਬਿਲਕੁਲ ਸਾਥ ਦੇਵਾਂਗੇ ਅਸੀਂ ਪਿੰਡ ਵਿੱਚੋਂ ਨਸ਼ਾ ਮੁਕਤ ਪਿੰਡੋਂ ਕਰਾਂਗੇ ਔਰ ਇਹਨਾਂ ਦਾ ਸਾਥ ਦੇਵਾਂਗੇ ਅਸੀਂ ਪਿੰਨੋ ਜੋ ਕੋਈ ਵੀ ਨਸ਼ਾ ਵੇਚੂਗਾ ਕੋਈ ਵੀ ਕੋਈ ਗਲਤ ਕਾਰੋਬਾਰ ਕਰੂਗਾ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ ਅਸੀਂ ਬਿਲਕੁਲ ਉਹਨਾਂ ਦੇ ਕੋਈ ਜਮਾਨਤ ਜਾਂ ਉਹਨਾਂ ਦੇ ਨਾਲ ਬਿਲਕੁਲ ਨਹੀਂ ਤੁਰਾਂਗੇ ਹਾਂਜੀ ਮੇਰਾ ਨਾਮ ਗੋਵਿੰਦਰ ਸਿੰਘ ਹੈ ਜੀ ਬਲਾਕ ਪ੍ਰਧਾਨਾ ਹਾਂਜੀ ਅਜੋ ਤਲਵੀਰ ਗੱਲ ਪੁੱਛੋ ਜੀ ਕੀ ਕਹਿਣਾ ਚਾਹੁੰਦੇ ਹੋ ਸਰ ਤਲਵੀਰ ਜੀ ਸਾਡੇ ਪਿੰਡ ਉਦੋਂ ਦੇ ਕਲਾਾਂ ਤੋਂ ਉਦੋਂ ਦੇ ਖੁੱਡ ਤੋਂ ਦੋਵੇਂ ਪਿੰਡਾਂ ਦੇ ਵਿੱਚ ਹੋ ਗਏ ਜੋ ਵੀ ਸਭ ਬਹੁਤ ਹੀ ਵਧੀਆ ਲੱਗਾ ਸਾਨੂੰ ਤੇ ਉਹਨਾਂ ਨੇ ਸਾਡੇ ਪਿੰਡ ਨੂੰ ਸਗਾਤ ਵੀ ਦਿੱਤੀ ਹੈ ਕਿਉਂਕਿ ਦੇਖੋ ਜੇ ਨਸ਼ੇ ਤੋਂ ਮੁਕਤ ਪਿੰਡ ਆਪਾਂ ਤਾਂ ਹੀ ਕਰ ਸਕਦੇ ਆ ਜੇ ਪਿੰਡ ਦੇ ਵਿੱਚ ਗਰਾਊਂਡ ਹੋਊਗੀ ਜੇ ਪਿੰਡ ਦੇ ਵਿੱਚ ਕੋਈ ਨੌਜਵਾਨਾਂ ਨੂੰ ਕੋਈ ਆਪਣਾ ਫਿਊਚਰ ਜਿੱਥੇ ਉਹ ਕਸਰਤ ਕਰਨੇ ਸਰੀਰ ਵਾਸਤੇ ਤੇ ਸਰੀਰ ਨਾਲ ਪਿਆਰ ਹੋਵੇ ਇਸੇ ਸਬੰਧ ਵਿੱਚ ਤਲਵੀਰ ਗਿੱਲ ਜੀ ਉਹਨਾਂ ਨੂੰ ਅਸੀਂ ਰਿਕਵੈਸਟ ਕੀਤੀ ਸੀ ਉਹਨਾਂ ਨੇ ਸਾਡੀ ਰਿਕਵੈਸਟ ਨੂੰ ਕਬੂਲਦੇ ਪਿੰਡ ਨੂੰ ਅੱਜ ਗਰਾਊਂਡ ਦੇਣ ਦਾ ਐਲਾਨ ਕੀਤਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਉਪਰਾਲੇ ਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ ਏ ਜੀ ਇਹ ਉਪਰਾਲਾ ਜਿਹੜਾ ਸਰਕਾਰ ਦਾ ਬਮਾਨ ਸਰਕਾਰ ਦਾ ਇਹ ਬਹੁਤ ਹੀ ਵਧੀਆ ਜਿਹੜੀ ਪਹਿਲ ਕਦਮੀ ਹੈ ਸਲਾਘਾਯੋਗ ਉਪਰਾਲਾ ਹੈ ਇਸ ਦੇ ਵਿੱਚ ਸਾਰਿਆਂ ਨੂੰ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਿਹੜਾ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਹੈ ਸਰਕਾਰ ਦਾ ਹਾਂਜੀ ਸਰ ਅੱਜ ਪਿੰਡ ਉਧਰ ਕੇ ਪਹੁੰਚੇ ਹੋ ਇਸ ਬੰਦੀ ਜਾਣਕਾਰੀ ਸਾਂਝੀ ਕਰਦੇ। ਦੇਖੋ ਸਰਕਾਰ ਜਿਹੜੀ ਹੈ ਬੜੇ ਵੱਡੇ ਪੱਧਰ ਤੇ ਚਿੰਤਾਤਾ ਕਿ ਸਾਡਾ ਜਿਹੜਾ ਪੰਜਾਬ ਹੈ ਜਿਹੜਾ ਰੰਗਲਾ ਪੰਜਾਬ ਗੁਰੂਆਂ ਪੀਰਾਂ ਦੀ ਦੇ ਨਾਂ ਤੇ ਜਾਣਿਆ ਜਾਂਦਾ ਸੀ ਤੇ ਅੱਜ ਇਹਨੂੰ ਇੱਕ ਨਜ਼ਰ ਲੱਗਣ ਵਾਲੀ ਗੱਲ ਬਣ ਗਈ ਕਿ ਜਿਹੜਾ ਨਸ਼ੇ ਨੇ ਆ ਕੇ ਸਾਡੇ ਪੰਜਾਬ ਨੂੰ ਨਜ਼ਰ ਲਾਤੀ ਔਰ ਸਰਕਾਰ ਇਸ ਕੱਲ ਤੇ ਬੜੀ ਚਿੰਤਾਤਾ ਕਿ ਅਸੀਂ ਇਹ ਜਿਹੜੀ ਆ ਰੋਕਥਾਮ ਲਾਉਣੀ ਹੈ। ਔਰ ਸਾਡੀ ਉਹਨਾਂ ਨੇ ਸਫਤ ਡਿਊਟੀ ਲਈ ਹੈ ਜਿੱਤੇ ਸਾਡੀ ਲਈ ਉਥੇ ਸੁਪੂਚੇ ਪ੍ਰਸ਼ਾਸਨ ਦੀ ਡਿਊਟੀ ਲਈ ਹੈ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਹ ਗੱਲ ਸਮਝਾਈਏ ਕਿ ਅਸੀਂ ਕਿਸੇ ਮਾੜੇ ਅੰਸਰ ਦੀ ਜਿਹੜੀ ਮਦਦ ਨਹੀਂ ਕਰਦੇ ਔਰ ਉਹ ਅਹੀਂ ਆ ਕੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅ ਅੱਜ ਅਸੀਂ 4-5 50 ਦਿਨਾਂ ਦੇ ਵਿੱਚ ਅਸੀਂ ਕੁਝ 25 ਪਿੰਡ ਜਿਹੜੇ ਆ ਵੱਡੇ ਆ ਔਰ ਕੋਸ਼ਿਸ਼ ਕਰ ਰਹੇ ਆ ਕਿ ਹਰ ਭੈਣ ਭਰਾ ਨੂੰ ਜਾ ਕੇ ਗੱਲ ਸਮਝਾਈ ਜਾਵੇ ਕਿ ਆਪਾਂ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ ਕਿਉਂਕਿ ਇਹ ਬਹੁਤ ਮਾੜਾ ਨਸ਼ਾ ਵਾ ਜਿਹਦੇ ਘਰਵਾਰਕ ਤੋਂ ਵੱਡ ਗਿਆ ਵਾ ਮੈਂ ਸਮਝਦਾ ਕਿ ਉਸ ਘਰ ਦਾ ਜ਼ਿੰਦਗੀ ਦਾ ਹੀ ਨਰਕ ਬਣਿਆ ਪਿਆ ਵਾ ਸੋ ਇਸ ਕਰਕੇ ਅਸੀਂ ਸਾਰੇ ਸਮੁੱਚੇ ਨਗਰਾਂ ਦੇ ਵਿੱਚ ਗਏ ਲੋਕ ਵਧੀਆ ਰਿਸਪਾਂਸ ਵੀ ਦੇ ਰਹੇ ਆ ਲੋਕ ਇਸ ਗੱਲ ਦਾ ਧਈਆ ਵੀ ਕਰ ਰਹੇ ਕਿਉਂਕਿ ਲੋਕੋ ਇਸ ਗੱਲ ਤੋਂ ਵੇਰ ਹੋ ਗਿਆ ਕਿ ਇਸ ਨਸ਼ੇ ਨੇ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ ਲੋਕਾਂ ਦੇ ਜਿਹੜੇ ਬੱਚੇ ਨਸ਼ੇੜੀ ਹੋ ਜਾਂਦੇ ਉਹ ਮਾਂ ਨੂੰ ਮਾਂ ਨਹੀਂ ਸਮਝਦੇ ਭੈਣ ਨੂੰ ਭੈਣ ਨਹੀਂ ਸਮਝਦੇ ਔਰ ਘਰਾਂ ਦੇ ਵਿੱਚ ਉਹਨਾਂ ਕੋਈ ਭਾਂਡਾ ਟਿੰਡਾ ਨਹੀਂ ਰਹਿ ਦਿੰਦਾ ਸੋ ਇਸ ਕਰਕੇ ਲੋਕਾਂ ਨੂੰ ਜਾ ਕੇ ਬੇਨਤੀ ਕਰ ਰਹੇ ਔਰ ਸੋਚ ਕਰ ਰਹੇ ਕਿ ਅਪਾ ਕੇ ਸੇ ਮਾਰੀ ਬੰਦੇ ਦੀ ਮਦਦ ਨਹੀਂ ਕਰਦੇ ਗੱਲ ਸਾਹਿਬ ਜੀ ਸੋਚ ਕਰ ਰਹੇ ਹੋ ਔਰ ਕਿਤਨੇ ਕਿਤੇ ਫੀਲਡ ਦੇ ਵਿੱਚ ਅਸੀਂ ਵੀ ਫਿਰਦੇ ਸਕਤਾਂ ਆਉਂਦੀਆਂ ਨੇ ਕਿ ਕਿਤਨੇ ਕਿਤੇ ਚੋਰੀ ਮੋਰੀ ਜਰੂਰ ਹੁੰਦੀ ਆ ਭਾਈ ਪੁਲਿਸ ਪਰ ਪ੍ਰਤੀ ਹੁੰਦੀ ਹੈ ਜੀ ਬਿਲਕੁਲ ਕਿਤਨਾ ਕਿਤੇ ਕਮੀ ਪੇਸ਼ੀ ਦੇ ਹਰ ਕੰਮ 'ਚ ਰਹੇ ਜਾਂਦੀ ਆ ਕੰਮ ਕਰਨਾ ਸਾਡਾ ਫਰਜ਼ ਹੈ ਤਕੜੇ ਹੋ ਕੇ ਕਰਨਾ ਜੇ ਕੋਈ ਕਮੀ ਪੇਸ਼ੀ ਆ ਤੇ ਆ ਤਈਂ ਇਹ ਦੇਸਪੈਟ ਦੇ ਵਿੱਚ ਵੀ ਆਏ ਆ ਔਰ ਅਸੀਂ ਤੇ ਹਰੇਕ ਨੂੰ ਇਹ ਬੇਨਤੀ ਕੀਤੀ ਹੈ ਮੇਰੇ ਧਿਆਨ 'ਚ ਲਾਓ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਓ ਕੋਈ ਚੋਰ ਮੋੜੀ ਨਹੀਂ ਰਹੂਗੀ ਆ ਕਈ ਮੇਰੇ ਨਾਲ ਨਾਰਾਜ਼ ਹੋਏ ਆ ਭਾਜੀ ਤੁਸੀਂ ਸਾਡੀ ਗੱਲ ਨਹੀਂ ਸੁਣੀ ਮੈਂ ਇੱਕੋ ਗੱਲ ਬੜੀ ਕਲੀਅਰ ਤੁਹਾਡੇ ਸਾਹਮਣੇ ਸਟੇਜ 'ਤੇ ਵੀ ਕਹਿੰਦੀ ਭਾਈ ਗੁੱਸ ਜੇਲਸਾ ਪਹਿਲਾਂ ਮੈਂ 1-2 ਚਾਰ ਵਾਰ ਵੀ ਖਾਣੇ ਵਿੱਚ ਗਿਆ ਤੇ ਜਾ ਕੇ ਮੈਂ ਉਹਨਾਂ ਨੇ ਬੇਨਤੀ ਕੀਤੀ ਥੇ ਇਸ ਤਰ੍ਹਾਂ ਆਹ ਵੇਖਦਾ ਪਿਆ ਇੱਥੇ ਪਰ ਉਹਨਾਂ ਦਾ ਕੋਈ ਜਵਾਬ ਇਹ ਸੀ ਕਿ ਸਾਡ ਕੋਲ ਨਾ ਫ੍ਰੀ ਨਹੀਂ ਆ ਗਈ। ਇੱਕ ਦਿਨ ਕਹਿੰਦਾ ਇਹ ਕਿਦੋਂ ਨਿਕਲਿਆ? ਇਹ ਕੋਈ 4 ਮਹੀਨੇ ਪਹਿਲਾਂ ਦੀ ਗੱਲ ਹੋ। ਨਹੀਂ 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 ਤੁਸੀਂ ਹੋਂ ਦੀ ਗੱਲ ਕਰੋ 4 ਮਹੀਨੇ ਦਾ ਬਹੁਤ ਟਾਈਮ ਹੈ। 4-4 ਦਿਨਾਂ ਤੋਂ ਗੱਲ ਕਰੋ ਜਦੋਂ ਉਹਦਾ ਮੈਸਰ ਕੇ ਚਾਇਆ ਉਹਨੇ ਇਹੋ ਜਿਹਾ ਲਮਤ ਤੁਸੀਂ ਤੁਹਾਡਾ ਕੋ ਮੇਰਾ ਨੰਬਰ ਹੈਗਾ। ਮੈਨੂੰ ਦੱਸੋ ਮੈਂ ਆਪ ਕੋ ਆ ਜੂੰਗਾ। ਕਿਉਂ ਆਪਾਂ ਮਾਰੇ ਬੰਦੇ ਦੀ ਫੜ ਕੇ ਤੇ ਜੇ ਸਾਡੇ ਧੀਆਂ ਪੁੱਤਾਂ ਦਾ ਜਿਹੜਾ ਬੰਦਾ ਨੁਕਸਾਨ ਕਰੂ ਉਹ ਸਾਡਾ ਕੀ ਲੱਗਦਾ? ਸੋ ਇਸ ਕਰਕੇ ਆਪਾਂ ਬਿਲਕੁਲ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਆਪਾਂ ਸਿੱਖਤ ਇਹ ਸਾਰੇ ਪ੍ਰਸ਼ਾਸਨ ਨਾਲ ਬਹਿ ਕੇ ਇਹ ਗ ਕਿ ਭਾਈ ਜੇ ਕਿਸੇ ਦੀ ਕੋਈ ਸ਼ਿਕਾਇਤ ਆ ਗਈ ਉਹ ਕਹੇ ਦਾ ਚਾਚੇ ਚਾਚਾ ਪੁੱਤ ਭਤੀਜਾ ਜੋ ਮਰਜੀ ਹੋਵੇ ਉਹ ਨਹੀਂ ਬਖਸ਼ਿਆ ਜਾਏ ਹਾਂਜੀ ਅਕਸਰ ਦੇਖਿਆ ਜਾਂਦਾ ਜੀ ਨੌਜਵਾਨ ਜਿਹੜੇ ਨਸ਼ੇ ਕਰਦੇ ਨੇ ਪਰ ਉਹਨਾਂ ਨੂੰ ਨਸ਼ੇ ਤੋਂ ਮੋੜਨ ਦੇ ਵਾਸਤੇ ਸਰਕਾਰ ਦੇ ਹੋਰ ਕਿਹੜੇ ਉਪਰਾਲੇ ਨੇ ਇੱਕ ਤਤ ਜੋਧਨ ਸ਼ਰਵਦੀ ਗੱਲ ਰਹੀ ਜੀ ਹੋਰ ਕਿਹੜੇ ਉਪਰਾਲੇ ਆਪਾਂ ਹਾਂਜੀ ਕਿ ਜਿਹੋ ਉਹਨਾਂ ਨੇ ਉਹ ਆਪਦਾ ਇਲਾਜ ਕਰਾਉਣਾ ਚਾਹੁੰਦੇ ਆ ਤੇ ਬਿਲਕੁਲ ਉਹਨਾਂ ਨੂੰ ਅਸੀਂ ਸਰਕਾਰੀ ਸਹੂਤ ਦੇ ਉਹਨਾਂ ਦਾ ਜਿਹੜਾ ਇਲਾਜ ਕਰਾ ਰਹੇ ਹਾਂ ਡਿਕਸ਼ਨ ਸੈਂਟਰ ਦੇ ਵਿੱਚ ਕਰਕੇ ਉਹ ਆਉਣ ਅਸੀਂ ਤੇ ਪਿੰਡ-ਪਿੰਡ ਕਹਿ ਜਾਂਦੇ ਕਿ ਆਓ ਭਾਈ ਜਿਹੜਾ ਨਸ਼ਾ ਛੱਡਣਾ ਚਾਹਦਾ ਸਰਕਾਰ ਦੇ ਖਰਚੇ ਤੋਂ ਉਹਦਾ ਨਸ਼ਾ ਛਡਾਵਾਂਗੇ ਉਹ ਤੇ 10 ਦਿਨ ਲੱਗਣ ਉਹਨੂੰ 20 ਦਿਨ ਲੱਗਣ ਉਹਨੂੰ ਮਹੀਨਾ ਲੱਗੇ ਉਹਨੂੰ 1.5 ਮਹੀਨਾ ਲੱਗੇ ਜਿੰਨਾ ਵੀ ਟਾਈਮ ਲੱਗੇ ਉਹਦਾ ਪੂਰਾ ਪ੍ਰੋਪਰ ਨਸ਼ਾ ਜਿਹੜਾ ਉਹ ਸੈਂਟਰ ਦੇ ਉੱਪਰ ਛਡਾਵਾਂਗੇ ਹੋਰ ਸਰਕਾਰ ਨੇ ਇੱਕ ਬਹੁਤ ਵਧੀਆ ਪ੍ਰਾਲਾ ਕੀਤਾ ਕਿਉਂਕਿ ਵੇਖੋ ਸਾਨੂੰ ਇਹ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਪਿੰਡਾਂ ਦੇ ਵਿੱਚ ਗ੍ਰਾਉਂਡਾ ਬੜੀਆਂ ਜ਼ਰੂਰੀ ਆ ਔਰ ਸਰਕਾਰ ਜਿਹੜੀ ਹੈ ਧਈਆ ਕਰ ਲਿਆ ਕਿ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਂਗੀ ਅੱਜ ਆਪਾਂ ਉਦੋਂ ਕੇ ਗਲਾਂ ਦੇ ਵਿੱਚ ਖੜੋਤੇ ਆ ਇਸ ਪਿੰਡ ਦੀ ਵੀ ਗਰਾਊਂਡ ਜਿਹੜੀ ਉਹ ਪਾਸ ਹੋ ਕੇ ਆ ਗਈ ਹੈ ਇਸ ਪਿੰਡ ਤੇ ਕਿਉਂਕਿ ਆ ਅਗਲਾ ਪਿੰਡ ਜਿਹੜਾ ਚੰਨਣਕੇ ਭੋਇਵਾਲ ਜਿਹੜੇ ਬੜੇ ਮਸ਼ਹੂਰ ਜਿੱਥੋਂ ਦੇ ਪਲੇਅਰ ਆ ਫੁੱਟਬਾਲ ਦੀਆਂ ਬੜੀਆਂ ਨੈਸ਼ਨਲ ਲੈਵਲ ਤੇ ਜਿਹੜੀਆਂ ਟੀਮਾਂ ਉਹਨਾਂ ਦੀਆਂ ਖੇਡ ਕੇ ਆਈਆਂ ਅੱਜ ਮੈਂ ਕਈ ਕਿਤੇ ਵੇਣਾ ਕਿ ਉਹ ਜਿਹੜੀਆਂ ਗਰਾਊਂਡਾਂ ਸੁਨੀਆਂ ਪਈਆਂ ਸੋ ਅਸੀਂ ਚੋਣਿਆ ਕਿ ਇਹਨੂੰ ਫੇਰ ਮੋੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ ਸਾਡੇ ਨੌਜਵਾਨ ਉਸੇ ਤਰ੍ਹਾਂ ਗਰਾਉਂਡਾਂ ਦੇ ਵਿੱਚ ਭੱਜਣ ਟਿੱਗੇ ਮਾਰਕੀਟ ਆਮ ਜਨਤਾ ਤੋਂ ਕੀ ਸਹਿਯੋਗ ਮੰਗਦੇ ਹੋ ਜੀ ਆਮ ਜਨਤਾ ਤੋਂ ਇਹ ਸਹਿਯੋਗ ਸਹਿਯੋਗ ਮੰਗਦੇ ਆ ਕਿ ਭਈ ਜੇ ਤੁਹਾਡੇ ਧਿਆਨ ਚ ਕਿਤੇ ਨਾ ਕਿਤੇ ਕੋਈ ਆਉਂਦਾ ਕੋਈ ਬਾਹਰੀ ਬੰਦਾ ਆ ਕੇ ਵੇਚਦਾ ਜਾਂ ਕੋਈ ਪਿੰਡ ਦਾ ਬੰਦਾ ਵੇਚਦਾ ਸਾਨੂੰ ਗੁਪਤ ਤੌਰ ਤੇ ਦੱਸਿਆ ਜਾਵੇ ਅਸੀਂ ਤੁਰੰਤ ਰਿਐਕਸ਼ਨ ਲਵਾਂ